ਆਪਣੇ ਸਾਥੀਆਂ ਦਾ ਮੈਂ ਧੰਨਵਾਦ ਕਰਦਾ ਤੇ ਉਸ ਤੋਂ ਬਾਅਦ ਸਾਡੇ ਜਿਹੜੀ ਹਾਈ ਕਮਾਂਡ ਹੈਗੀ ਆ, ਦਿੱਲੀ ਦੀ ਹਾਈ ਕਮਾਂਡ, ਸਾਡੀ Punjab ਦੀ ਹਾਈ ਕਮਾਂਡ, ਮੈਂ ਉਹਨਾਂ ਦਾ ਧੰਨਵਾਦ ਕਰਦਾ। ਇੱਕ ਜੰਮੀ ਨਵੀਂ ਜ਼ਿੰਮੇਵਾਰੀ, ਇੱਕ ਵੱਡੀ ਜ਼ਿੰਮੇਵਾਰੀ ਸਾਨੂੰ ਦਿੱਤੀ ਹੈ, ਲੋਕਲ ਬੋਡੀਜ਼ ਦਾ ਮਹਿਕਮਾ ਜੋ ਮਿਲਿਆ ਹੈਗਾ, ਜੋ ਮੰਤਰਾਲੇ ਨੇ ਸਾਨੂੰ ਦਿੱਤਾ ਹੈਗਾ, ਤੇ ਮੈਂ ਵਿਸ਼ਵਾਸ ਦਵਾਉਂਦਾ ਪੂਰੀ ਟੀਮ ਨੂੰ, ਹਾਈ ਕਮਾਂਡ ਨੂੰ ਕਿ ਅਸੀਂ ਆਪਾਂ ਤਨਦੇਹੀ ਨਾਲ ਅਸੀਂ ਆਪਾਂ ਪੋਜ਼ਿਟਿਵ ਹੋ ਕੇ ਅਸੀਂ ਕੰਮ ਕਰਾਂਗੇ।
ਡਾਕਟਰ ਸਾਹਿਬ ਡਾਕਟਰ ਸਾਹਿਬ ਪੰਚਾਇਤ ਡਿਪਾਰਟਮੈਂਟ ਤੋਂ ਬਾਅਦ
ਭਾਜੀ ਇੱਧਰ ਇੱਧਰ
ਜੀ
ਜਿਹੜਾ ਤੁਹਾਡੇ ਕੋਲ ਮਹਿਕਮਾ ਹੈ, ਇੱਕ ਆਪਣੇ ਆਪ ਦੇ ਵਿੱਚ ਸਰਕਾਰ ਹੈ, ਤਾਂ ਕੀ ਲੱਗਦਾ ਕਿਹੜੀਆਂ ਚੀਜ਼ਾਂ ਨੇ, ਪ੍ਰਾਥਮਿਕਤਾਵਾਂ ਕਿਹੜੀਆਂ ਨੇ ਜਿਹੜੀਆਂ ਤੁਹਾਡੀਆਂ ਰਹਿਣ ਵਾਲੀਆਂ ਹੋਣਗੀਆਂ ਅੱਗੇ?
ਜੀ, ਡੈਫੀਨੇਟਲੀ ਮੈਂ ਕਹੂੰਗਾ ਕਿ ਇੱਕ ਵੱਡੀ ਜ਼ਿੰਮੇਵਾਰੀ, ਵੱਡੀ ਚੁਣੌਤੀ ਹੈਗੀ ਸਾਡੇ ਲਈ। ਤੇ ਦੇਖੋ, ਹਰੇਕ ਸ਼ਹਿਰ ਦੀ, ਹਰੇਕ ਕਸਬੇ ਦੀ ਆਪਣੀ ਆਪਣੀ ਪ੍ਰੋਬਲਮਸ ਹੁੰਦੀ ਹੈ, ਆਪਣੀ ਆਪਣੀ ਉਹਨਾਂ ਦੀ ਰਿਕੁਆਇਰਮੈਂਟਸ ਹੁੰਦੀ ਹੈ, ਆਪਣੀ ਆਪਣੀ ਡਿਮਾਂਡਸ ਹੁੰਦੀਆਂ, ਤੇ ਅਸੀਂ as a team local M L As, local ਮੰਤਰੀਜ਼ ਨਾਲ ਬੈਠ ਕੇ ਜੋ ਉਹਨਾਂ ਰਿਕੁਆਇਰਮੈਂਟਸ, ਜੋ ਡਿਮਾਂਡਸ ਹੈਗੀਆਂ, ਉਹਨਾਂ ਨੂੰ ਅਸੀਂ ਆਪਾਂ ਬੈਠ ਕੇ ਅਸੀਂ ਆਪਾਂ ਉਹਨਾਂ ਨੂੰ ਨੋਟ ਕਰਕੇ, ਇੱਦਾਂ ਹੀ ਹਰ ਹਲਕਾ ਵਾਈਜ਼ ਡਿਪੈਂਡ ਕਰਦਾ, ਅਲੱਗ-ਅਲੱਗ ਹਲਕੇ ਦੀ ਅਲੱਗ-ਅਲੱਗ ਦਿੱਕਤ ਹੁੰਦੀ ਆ। ਤੇ ਮੈਂ ਜ਼ਰੂਰ ਵਿਸ਼ਵਾਸ ਦਵਾਉਂਦਾ ਆਪਣੀ ਪੂਰੀ ਕੈਬਨਿਟ ਨੂੰ, ਆਪਣੇ ਪੂਰੇ ਐਮ ਐਲ ਏ ਸਾਹਿਬਾਨ ਨੂੰ ਕਿ ਜਿਹੜੀ ਵੀ ਉਹਨਾਂ ਦੀ ਮੁਸ਼ਕਲਾਂ ਹੈਗੀਆਂ ਤੇ ਪੂਰੇ Punjab ਨੂੰ ਅਸੀਂ ਆਪਾਂ ਇੱਕ ਟੀਮ ਬਣਾ ਕੇ, ਚੰਗੀ ਇੱਕ ਸਟ੍ਰੈਟਜੀ ਬਣਾ ਕੇ ਪੋਜ਼ਿਟਿਵਲੀ ਅਸੀਂ ਕੰਮ ਕਰਾਂਗੇ ਆਪਾਂ।
ਤੁਹਾਡੇ ਹਲਕੇ ਵਾਸਤੇ ਕੀ ਖਾਸ ਰਹੇਗਾ ਸਰ?
ਇੱਧਰ ਫੇਸ ਇੱਧਰ, ਫੇਸ ਕੈਮਰੇ ਕੋਲ।
ਆਪਣੇ ਹਲਕੇ ਵਾਸਤੇ ਕੀ ਖਾਸ ਰਹੇਗਾ?
ਜੀ, ਸਾਡੇ ਹਲਕੇ 'ਚ ਦੇਖੋ ਦੋ ਕਮੇਟੀਆਂ ਛੋਟੀਆਂ ਹੈਗੀਆਂ, ਸ਼ਾਮ ਚੁਰਾਸੀ ਤੇ ਹਰਿਆਣਾ, ਤੇ ਉਹਨਾਂ ਨੂੰ ਵੀ ਬੜੀ ਉਮੀਦ ਆ। ਹੁਣ ਤਾਂ ਡਿਪਾਰਟਮੈਂਟ ਸਾਡਾ ਲੋਕਲ ਬੋਡੀਜ਼ ਦਾ ਹੋਇਆ, ਤੇ ਡੈਫੀਨੇਟਲੀ ਅਸੀਂ ਆਪਾਂ ਉੱਥੇ ਇੱਕ ਇੱਕ ਵੱਡੇ ਹੋਸਪਿਟਲ ਦੀ ਆਪਾਂ ਹਰਿਆਣੇ ਦੀ ਗੱਲ ਕਰ ਰਹੇ ਹਾਂ, ਆਪਾਂ ਜ਼ਰੂਰ ਅਸੀਂ ਲੈ ਕੇ ਆਵਾਂਗੇ। ਤੇ ਡਿਪਾਰਟਮੈਂਟ ਵੱਲੋਂ ਵੀ ਆਪਾਂ ਕੁਛ ਨਾ ਕੁਛ, ਜਿੱਦਾਂ ਸਾਡੇ ਉੱਥੇ ਕੰਢੀ ਏਰੀਆ ਹੈਗਾ, ਉੱਥੇ ਗਰਮੀਆਂ 'ਚ ਖਾਸ ਕਰਕੇ ਫੋਰੈਸਟ ਫਾਇਰ ਕਾਫੀ ਹੁੰਦੀ ਆ, ਅਸੀਂ ਆਪਣੇ ਹਲਕੇ ਲਈ ਸ਼ਾਮ ਚੁਰਾਸੀ ਹਰਿਆਣੇ ਵਾਸਤੇ ਇੱਕ ਫਾਇਰ ਬ੍ਰਿਗੇਡ ਦਾ ਅਸੀਂ ਆਪਾਂ ਜ਼ਰੂਰ ਆਪਾਂ ਉਹਨਾਂ ਨੂੰ ਬੰਦੋਬਸਤ ਕਰਕੇ ਦੇਵਾਂਗੇ।
ਡਾਕਟਰ ਸਾਹਿਬ, ਫੋਨ ਕਿਹਦਾ ਆਇਆ ਤੁਹਾਨੂੰ ਸਭ ਤੋਂ ਪਹਿਲਾਂ ਦੇਖਿਆ ਜਾਵੇ, ਜਦੋਂ ਕਿ ਤੁਸੀਂ ਕੈਬਨਿਟ ਦਾ ਹਿੱਸਾ ਹੋਣ ਜਾ ਰਹੇ ਹੋ?
ਸਰਪ੍ਰਾਈਜ਼ ਮਿਲਿਆ ਤੁਹਾਨੂੰ? ਸਰਪ੍ਰਾਈਜ਼ ਮਿਲਿਆ ਗਿਆ?
ਜੀ, ਮੈਂ ਦਿੱਲੀ ਸੀਗਾ, ਉੱਥੇ ਕੰਪੇਨ ਕਰਦੇ ਸੀਗੇ ਤੇ ਸੌਰੀ ਫਰੀਦਾਬਾਦ, ਤੇ ਦਿੱਲੀੋਂ ਸਾਨੂੰ ਫੋਨ ਆਇਆ ਸੀਗਾ ਜੀ, ਤੇ ਸਾਨੂੰ ਬੁਲਾਇਆ ਗਿਆ ਕਿ ਸੀ ਐਮ ਸਾਹਿਬ ਨੇ ਬੁਲਾਇਆ, ਕੇਜਰੀਵਾਲ ਜੀ ਨੇ, ਤੇ ਸਾਨੂੰ ਲੱਗਿਆ ਕਿ ਸ਼ਾਇਦ ਕੋਈ ਕੰਪੇਨ ਵਿੱਚ ਕੋਈ ਕਮੀ ਪੇਸ਼ੀ ਹੋਣੀ ਜਾਂ ਕੋਈ ਕੰਪੇਨ ਦਾ ਏਰੀਆ ਬਦਲਣਾ ਹੋਵੇ ਹਲਕੇ ਦਾ,
ਜੀ।
ਹਾਂ
ਤੇ ਇਸੇ ਕਰਕੇ ਅਸੀਂ ਉਸ ਸੋਚ ਨਾਲ ਹੀ ਅਸੀਂ ਗਏ ਸੀ ਆਪਾਂ।
ਹੂੰ
ਤੇ ਉੱਥੇ ਜਾ ਕੇ ਸਾਨੂੰ ਕੇਜਰੀਵਾਲ ਜੀ ਨੇ ਇੱਕ ਗੁੱਡ ਨਿਊਜ਼ ਦਿੱਤੀ, ਕਹਿੰਦੇ ਅਸੀਂ ਤੁਹਾਨੂੰ ਜ਼ਿੰਮੇਵਾਰੀ ਵੱਡੀ ਦੇ ਰਹੇ, ਮੰਤਰਾਲੇ ਵੱਡਾ ਦੇ ਰਹੇ, ਤੇ ਤੁਸੀਂ ਤਨਦੇਹੀ ਨਾਲ ਤਕੜੇ ਹੋ।
ਅੱਗੇ ਹੋ ਜਾ, ਅੱਗੇ ਅੱਗੇ ਨਿਕਲ ਜਾ। ਹੂੰ ਹਾਂ।